ਸਤਿ ਸ਼੍ਰੀ ਅਕਾਲ ਜੀ। ਤਾਂ ਆਓ ਫਿਰ ਅੱਜ ਇੱਕ ਹੋਰ ਆਪਾਂ ਵਿਚਾਰ ਕਰੀਏ। ਜਿਸ ਤਰ੍ਹਾਂ ਅਸੀਂ ਗਿਣਤੀਆਂ ਦੀ ਵਿਚਾਰ ਕੀਤੀ ਸੀਗੀ, ਉਹ ਪੋਸਟਰ ਸਾਡਾ ਹਿੰਦੀ 'ਚ ਲੱਗਿਆ ਹੋਇਆ ਸੀ, ਅੱਜ ਆਪਾਂ ਪੰਜਾਬੀ 'ਚ, ਕਿਉਂਕਿ ਸਕੂਲ ਦੇ ਵਿੱਚ ਸਾਰੀਆਂ ਭਾਸ਼ਾਵਾਂ ਪੜ੍ਹਾਈਆਂ ਜਾਣੀਆਂ, ਠੀਕ ਹੈ ਨਾ? ਤਾਂ ਹੁਣ ਇਸ ਦੇ ਵਿੱਚ ਅਸੀਂ ਤੁਹਾਨੂੰ ਅੱਜ ਦੱਸਾਂਗੇ ਵੀ ਮਨੁੱਖੀ ਸਰੀਰ ਦੀਆਂ ਹੱਡੀਆਂ ਜਿਹੜੀਆਂ ਹੈਗੀਆਂ, ਉਹ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ ਹੁੰਦੀਆਂ। ਇਹ ਤੁਹਾਨੂੰ ਪਹਿਲੀ ਵੀਡੀਓ 'ਚ ਦੇਖਣ ਨੂੰ ਮਿਲ ਜੂਗਾ ਵੀ ਉਹਨਾਂ ਦੀ ਗਿਣਤੀ ਵੀ ਕਿੱਥੇ ਕਿੰਨੀਆਂ, ਕਿੱਥੇ ਕਿੰਨੀਆਂ, ਉਹਨਾਂ ਦਾ ਜੋੜ ਲਾ ਕੇ ਤੁਹਾਨੂੰ ਦੱਸਿਆ ਹੋਇਆ। ਹੁਣ ਅੱਜ ਜਿਹੜੀ ਮੇਨ ਗੱਲ ਕਰਨ ਜਾ ਰਹੇ ਹਾਂ ਆਪਾਂ, ਉਹ ਇਹ ਹੈ ਕਿ ਮਨੁੱਖੀ ਸਰੀਰ ਦੇ ਵਿੱਚ ਸਭ ਤੋਂ ਛੋਟੀ ਹੱਡੀ ਕਿਹੜੀ ਹੈ ਤੇ ਸਭ ਤੋਂ ਲੰਮੀ ਹੱਡੀ ਕਿਹੜੀ ਹੈ, ਬਸ ਇਹਦੀ ਗੱਲ ਕਰਾਂਗੇ। ਤੇ ਉਹ ਸਭ ਤੋਂ ਛੋਟੀ ਹੱਡੀ ਹੈ ਜਿਹੜੀ, ਉਹ ਮਨੁੱਖ ਦੇ ਕੰਨ ਦੇ ਵਿੱਚ ਹੋਇਆ ਕਰਦੀ ਹੈ। ਮਨੁੱਖ ਦਾ ਜਿਹੜਾ ਕੰਨ ਹੈ, ਉਹ ਕੰਨ ਦੇ ਵਿੱਚ ਤਿੰਨ ਹੱਡੀਆਂ ਹੁੰਦੀਆਂ। ਉਹਨਾਂ ਦੇ ਵਿੱਚ ਜਿਹੜੀ ਸਭ ਤੋਂ ਛੋਟੀ ਹੱਡੀ ਹੈ, ਉਹਦਾ ਨਾਮ ਹੈ ਸਟੇਪ। ਸਟੇਪੀਜ਼ ਵੀ ਕਹਿ ਦਿੰਦੇ ਆ, ਸਟੇਪਸ ਵੀ ਕਹਿ ਦਿੰਦੇ ਆ। ਤਾਂ ਉਹ ਸਭ ਤੋਂ ਛੋਟੀ ਹੱਡੀ ਹੈ। ਜੇ ਤੁਹਾਨੂੰ ਪ੍ਰਸ਼ਨ ਆ ਜਾਂਦਾ ਹੈ ਵੀ ਮਨੁੱਖੀ ਸਰੀਰ ਦੀ ਸਭ ਤੋਂ ਛੋਟੀ ਹੱਡੀ ਕਿੱਥੇ ਹੈ, ਕੰਨ 'ਚ, ਤੇ ਕਿਹੜੀ ਹੈ? ਸਟੇਪਸ ਤੁਸੀਂ ਲਿਖ ਸਕਦੇ ਹੋ। ਇਹ ਆ ਜਾਂਦਾ ਵੀ ਮਨੁੱਖੀ ਸਰੀਰ ਦੀ ਸਭ ਤੋਂ ਲੰਮੀ ਹੱਡੀ ਕਿਹੜੀ ਹੈ, ਤਾਂ ਤੁਸੀਂ ਕਹਿ ਸਕਦੇ ਹੋ ਵੀ ਲੰਮੀ ਹੱਡੀ ਦਾ ਨਾਮ ਫੀਮਰ ਹੈ, FEMUR, ਤੇ ਇਹ ਪੱਟ ਦੀ ਹੱਡੀ ਹੈ ਜਿਹੜੀ, ਇਹ ਸਾਈਜ਼ ਦੇ ਵਿੱਚ ਸਭ ਤੋਂ ਲੰਮੀ ਹੋਇਆ ਕਰਦੀ ਹੈ। ਤੇ ਇਹ ਪ੍ਰਸ਼ਨ ਹਾਈ ਲੈਵਲ ਦੇ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਆ, ਤੇ ਕਦੇ ਵੀ ਮਿਸ ਨਾ ਕਰਿਓ, ਵੀਡੀਓ ਸੰਭਾਲ ਕੇ ਰੱਖੋ।